ਮਹਾਰਾਣੀ ਪ੍ਰਨੀਤ ਕੌਰ, ਜਦੋਂ ਉੱਨੀ ਚ ਮੈਂ ਇਲੈਕਸ਼ਨ ਲੜੀ ਸੀ ਤਾਂ ਮਹਾਰਾਣੀ ਪ੍ਰਨੀਤ ਕੌਰ ਨੇ ਕਾਂਗਰਸ ਲਈ ਵੋਟਾਂ ਮੰਗੀਆਂ ਸੀ, ਹੁਣ ਉਹ ਬੀਜੇਪੀ ਲਈ ਮੰਗ ਰਹੀ ਹੈ। ਲੋਕਾਂ ਨੂੰ ਇਹੀ ਕਨਫਿਊਜ਼ਨ ਹੋਇਆ ਪਿਆ ਵੀ ਮਹਾਰਾਣੀ ਨੂੰ ਪੰਜੇ ਤੇ ਮੋਹਰ ਲਾਉਣੀ ਹੈ ਕਿ ਕਾਹਤੇ ਲਾਉਣੀ ਹੈ। ਅਸੀਂ ਵੀ ਛੋਟੇ ਹੁੰਦੇ ਸੀ, ਸਾਨੂੰ ਇਹ ਲੱਗਦਾ ਸੀ ਕਾਂਗਰਸ ਪਾਰਟੀ ਮਤਲਬ ਕੈਪਟਨ ਸਾਹਿਬ ਦੀ ਪਾਰਟੀ, ਤੇ ਜਦੋਂ ਇਹ ਆਪ ਹੀ ਆਪਦਾ ਪਰਿਵਾਰ ਛੱਡ ਗਏ, ਆਪਦਾ ਜਿਹੜੀ ਕਹਿੰਦਾ ਬੇਸ ਹੈ ਉਹ ਹੀ ਛੱਡ ਗਏ, ਤੇ ਇਹਨਾਂ ਨੂੰ ਲੋਕਾਂ ਨੇ ਕਿੱਥੇ ਮੂੰਹ ਲਾਣਾ? ਹਾਂ, ਮਹਾਰਾਣੀ ਪ੍ਰਨੀਤ ਕੌਰ ਗਏ ਹੈ, ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ। ਸਾਡੇ ਚਾਰ ਪੰਜ ਪਿੰਡ ਹੋ ਗਏ ਜਿੱਥੋਂ ਕਿ ਉਹਨਾਂ ਨੂੰ ਬਾਹਰੋਂ ਹੀ ਵਾਪਸ ਭੇਜ ਦਿੱਤਾ ਗਿਆ। ਮਹਾਰਾਣੀ ਪ੍ਰਨੀਤ ਕੌਰ ਦਾ ਤਾਂ ਆਧਾਰ ਹੀ ਨਹੀਂ ਰਿਹਾ ਕੋਈ, ਲੋਕ ਇਹੀ ਕਨਫਿਊਜ਼ ਹੈ ਵੀ ਇਹ ਕਿੱਥੋਂ ਆਏ ਹੈ।
ਸ਼੍ਰੋਮਣੀ ਅਕਾਲੀ ਦਲ।
ਉਹਨਾਂ ਦਾ ਗਿਣਤੀ 'ਚ ਹੀ ਨਹੀਂ ਹੈ ਕੁਛ, ਉਹ ਤਾਂ ਵੈਸੇ ਹੀ ਖਤਮ ਹੋ ਚੁੱਕੇ ਹੈ। ਜਿਵੇਂ ਕਿ ਆਪਣੇ ਮਾਨ ਮਾਨ ਸਾਹਿਬ ਕਹਿੰਦੇ ਸੀ ਅਕਾਲੀ ਦਲ ਕੀ ਖਾਲੀ ਦਲ ਹੈ, ਤਾਂ ਉਹਨਾਂ ਕੋਲੇ ਕੁਝ ਨਹੀਂ ਹੈ, ਉਹ ਤਾਂ ਖਤਮ ਹੋ ਚੁੱਕਾ। ਮਤਲਬ ਜਿਹੜੇ ਲੋਕਾਂ ਦਾ ਸਟੈਂਡ ਹੀ ਨਹੀਂ ਹੈ, ਲੋਕ ਬਹੁਤ ਸਮਝਦਾਰ ਹੋ ਚੁੱਕੇ ਹੈ, ਲੋਕ ਉਹਨਾਂ ਨੂੰ ਨਹੀਂ ਪਸੰਦ ਕਰਨਗੇ। ਐਤਕੀ ਵਾਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਭਗਵੰਤ ਮਾਨ ਦਾ ਰੋਡ ਸ਼ੋਅ ਹੈ। ਤਾਂ ਮੈਡਮ ਨੀਨਾ ਮਿੱਤਲ ਰਾਜਪੁਰੇ ਤੋਂ ਐਮਐਲਏ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੈਮ, ਪਹਿਲਾਂ ਤਾਂ ਇਹ ਦੱਸੋ, ਤਸਵੀਰ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ ਹੈ, ਲੋਕਾਂ ਦਾ ਉਤਸ਼ਾਹ ਕਿਵੇਂ ਲੱਗ ਰਿਹਾ ਹੈ?
ਦੇਖੋ, ਲੋਕਾਂ 'ਚ ਉਤਸ਼ਾਹ ਆਪਣੇ ਆਪ ਹੀ ਪਤਾ ਚੱਲ ਰਿਹਾ ਹੈ। ਲੋਕ ਜਿੱਥੋਂ ਜਿੱਥੋਂ ਪਤਾ ਲੱਗ ਰਿਹਾ ਕਿ ਅੱਜ ਮਾਨ ਸਾਹਿਬ ਆ ਰਹੇ ਹੈ, ਖੁਦ ਬ ਖੁਦ ਚੱਲ ਕੇ ਇੱਥੇ ਆ ਰਹੇ ਨੇ, ਕਿਉਂਕਿ ਮਾਨ ਸਾਹਿਬ ਲੋਕ ਆਪਣੇ ਹਰਮਨ ਪਿਆਰੇ ਨੇਤਾ ਨੂੰ ਮਿਲਣ ਆ ਰਹੇ ਨੇ ਔਰ ਉਹਨਾਂ ਨੂੰ ਇੱਕ ਭਰੋਸਾ ਦਿਵਾਉਣ ਆ ਰਹੇ ਨੇ ਕਿ ਪਟਿਆਲਾ ਲੋਕ ਸਭਾ ਲੋਕ ਸਭਾ ਦੀ ਤੁਸੀਂ ਚਿੰਤਾ ਨਾ ਕਰੋ, ਉਹ ਤਾਂ ਅਸੀਂ ਜਿੱਤ ਕੇ ਤੁਹਾਡੀ ਝੋਲੀ ਵਿੱਚ ਪਾਵਾਂਗੇ।
ਰਾਜਪੁਰਾ ਤੁਹਾਡੀ ਡਿਊਟੀ ਹੈ, ਰਾਜਪੁਰਾ ਤੁਸੀਂ ਐਮਐਲਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ? ਬਾਈ ਤੇ ਚੌਵੀ ਚ ਕੀ ਫਰਕ ਲੱਗ ਰਿਹਾ?
ਰਾਜਪੁਰਾ ਬਹੁਤ ਅੱਛਾ ਰਿਸਪੌਂਸ ਹੈ। ਬਾਈ 'ਚ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ, ਅਸੀਂ ਗਰੰਟੀਆਂ ਦਿੱਤੀਆਂ ਸੀ, ਬਟ ਹੁਣ ਅਸੀਂ ਕੰਮ ਕਰਕੇ ਦਿਖਾਏ ਹੈ। ਲੋਕ ਇਹੀ ਕਹਿੰਦੇ ਜੀ ਅਸੀਂ ਕੰਮਾਂ ਨੂੰ ਵੋਟਾਂ ਪਾਉਣੀਆਂ, ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਤੇ ਜੇ ਅਸੀਂ ਤੁਹਾਨੂੰ ਨਹੀਂ ਪਾਵਾਂਗੇ ਤਾਂ ਹੋਰ ਕਿਹਨੂੰ ਪਾਵਾਂਗੇ? ਕੱਲ੍ਹ ਹੀ ਮੈਂ ਡਾਕਟਰ ਸਾਹਿਬ ਦੀਆਂ ਬਾਰਾਂ ਮੀਟਿੰਗਾਂ ਕਰਾਈਆਂ ਹਲਕੇ 'ਚ, ਪੂਰੀਆਂ ਭਾਰੀ ਇਕੱਠ ਨਾਲ ਬ- ਮੀਟਿੰਗਾਂ ਹੋਈਆਂ, ਔਰ ਮੈਂ ਕਹਿੰਦੀ ਹਾਂ ਜਿੰਨੇ ਜੈਂਟਸ ਸੀ ਉਨੀਆਂ ਲੇਡੀਜ਼ ਸੀਗੀਆਂ। ਰਾਜਪੁਰੇ 'ਚ ਮੈਨੂੰ ਲੱਗਦਾ ਪਹਿਲੀ ਵਾਰ ਹਲਕਾ ਇਹ ਐਸਾ ਹਲਕਾ ਹੈ ਜਿੱਥੇ ਲੇਡੀਜ਼ ਵੀ ਬਰਾਬਰ ਦੀ ਗਿਣਤੀ ਵਿੱਚ ਬਾਹਰ ਨਿਕਲ ਰਹੀਆਂ ਨੇ, ਔਰ ਰਾਜਪੁਰਾ ਹਲਕਾ ਅਸੀਂ ਪੂ- ਪੂਰੀ ਸ਼ਿਓਰਟੀ ਨਾਲ ਕਹਿੰਦੇ ਜਿੱਤ ਕੇ ਦੇਵਾਂਗੇ।
ਜਿਵੇਂ ਨਾ ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਸੀ ਵੀ ਇਹ ਸਾਰੇ ਮੇਰੇ ਭਮੱਕੜ ਹੈ ਤੇ ਕੋਈ ਇਸੇ ਨੂੰ ਮੈਂ ਮੋਟਰਸਾਈਕਲ ਜਾਂ ਗੱਡੀ ਦਾ ਤੇਲ ਲਈ ਨਹੀਂ ਕਹਿੰਦਾ, ਆਪਣੇ ਆਪ ਹੀ ਆਪ ਮੁਹਾਰੇ ਆਉਂਦੇ ਨੇ। ਇਸ ਵਾਰ ਵੀ ਹੋ ਰਿਹਾ?
ਬਿਲਕੁਲ ਜੀ ਬਿਲਕੁਲ, ਮੇਰੇ ਨਾਲ ਆ ਸਾਰੇ ਵਲੰਟੀਅਰ ਸਾਥੀ ਹੈ, ਸਾਡੇ ਸਾਰੀ ਟੀਮ ਹੈ, ਸਾਰੇ ਆਪਣੇ ਆਪ ਆਏ ਹੈ। ਸਭ ਦੇ ਅੰਦਰ ਜਨੂਨ ਹੈ, ਇੱਕ ਜਨੂਨ ਹੈ ਵੀ ਅਸੀਂ ਮਾਨ ਸਾਹਿਬ ਨੂੰ ਮਿਲਣ ਜਾਣਾ ਹੈ। ਇਹ ਆਮ ਆਦਮੀ ਪਾਰਟੀ ਵਿੱਚ ਵੀ ਹੈ, ਦੂਜੀਆਂ ਪਾਰਟੀਆਂ 'ਚ ਨਹੀਂ ਹੈ। ਦੂਜੀਆਂ ਪਾਰਟੀਆਂ ਤੁਸੀਂ ਦੇਖੋ, ਮਹਾਰਾਣੀ ਪ੍ਰਨੀਤ ਕੌਰ, ਜਦੋਂ ਉੱਨੀ 'ਚ ਮੈਂ ਇਲੈਕਸ਼ਨ ਲੜੀ ਸੀ ਤਾਂ ਮਹਾਰਾਣੀ ਪ੍ਰਨੀਤ ਕੌਰ ਨੇ ਕਾਂਗਰਸ ਲਈ ਵੋਟਾਂ ਮੰਗੀਆਂ ਸੀ, ਹੁਣ ਉਹ ਬੀਜੇਪੀ ਲਈ ਮੰਗ ਰਹੀ ਹੈ। ਲੋਕਾਂ ਨੂੰ ਇਹੀ ਕਨਫਿਊਜ਼ਨ ਹੋਇਆ ਪਿਆ ਵੀ ਮਹਾਰਾਣੀ ਨੂੰ ਪੰਜੇ ਤੇ ਮੋਹਰ ਲਾਉਣੀ ਹੈ ਕਿ ਕਾਹਤੇ ਲਾਉਣੀ ਹੈ।
ਇੱਕ ਵੀਡੀਓ ਵੇਖੀ ਹੈ ਤੁਸੀਂ, ਮਹਾਰਾਣੀ ਪ੍ਰਨੀਤ ਕੌਰ ਜਿਹੜਾ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਜਿਹੜੇ ਇੱਕ ਲੇਡੀਜ਼ ਨੇ ਉਹ ਨਾਰਾ ਲਾਉਂਦੇ ਨੇ ਵੀ ਇਸ ਵਾਰ ਵੋਟ ਆਪਾਂ ਪੰਜੇ ਨੂੰ ਪਾਣੀ ਹੈ,
ਪੰਜੇ ਨੂੰ, ਕਿਉਂਕਿ ਉਹਨਾਂ ਨੂੰ ਤਾਂ ਇਹ ਪਤਾ ਹੈ। ਅੱਜ ਤੁਸੀਂ ਛੋਟੇ ਛੋਟੇ ਬੱਚੇ ਨੂੰ ਵੀ ਪੁੱਛੋਗੇ ਨਾ, ਸਾਨੂੰ ਵੀ, ਅਸੀਂ ਵੀ ਛੋਟੇ ਹੁੰਦੇ ਸੀ, ਸਾਨੂੰ ਇਹ ਲੱਗਦਾ ਸੀ ਕਾਂਗਰਸ ਪਾਰਟੀ ਮਤਲਬ ਕੈਪਟਨ ਸਾਹਿਬ ਦੀ ਪਾਰਟੀ, ਤੇ ਜਦੋਂ ਇਹ ਆਪ ਹੀ ਆਪਦਾ ਪਰਿਵਾਰ ਛੱਡ ਗਏ, ਆਪਦਾ ਜਿਹੜੀ ਕਹਿੰਦਾ ਬੇਸ ਹੈ ਉਹ ਹੀ ਛੱਡ ਗਏ, ਤੇ ਇਹਨਾਂ ਨੂੰ ਲੋਕਾਂ ਨੇ ਕਿੱਥੇ ਮੂੰਹ ਲਾਣਾ? ਪਿੰਡਾਂ 'ਚ ਇਹਨਾਂ ਨੂੰ ਹੀ ਨਹੀਂ ਵੜਨ ਦਿੱਤਾ ਜਾ ਰਿਹਾ। ਇਹਨਾਂ ਦੀ ਬਿਲਕੁਲ ਸਫਾਈ ਹੈ।
ਤੁਹਾਡੇ ਨਾ ਜ਼ਿਆਦਾ ਹਲਕੇ 'ਚ ਪਿੰਡ ਨੇ ਤੇ ਉੱਥੇ BJP ਦਾ ਵਿਰੋਧ ਕਿੰਨਾ ਕੁ ਹੈ? ਕਹਿੰਦੇ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋ ਰਿਹਾ ਹੈ।
ਬਿਲਕੁਲ, ਅੱਜ ਤੱਕ ਇੱਕ ਪਿੰਡ ਵਿੱਚ ਵੀ ਨਹੀਂ ਹੋਇਆ ਆਮ ਆਦਮੀ ਪਾਰਟੀ ਦਾ ਵਿਰੋਧ। ਹਾਂ, ਮਹਾਰਾਣੀ ਪ੍ਰਨੀਤ ਕੌਰ ਗਏ ਹੈ, ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ। ਸਾਡੇ ਚਾਰ ਪੰਜ ਪਿੰਡ ਹੋ ਗਏ ਜਿੱਥੋਂ ਕਿ ਉਹਨਾਂ ਨੂੰ ਬਾਹਰੋਂ ਹੀ ਵਾਪਸ ਭੇਜ ਦਿੱਤਾ ਗਿਆ।
ਹੂੰ ਤੇ ਵਿਰੋਧਤਾ ਵਿਰੋਧੀ ਕਿੰਨਾ ਕੁ ਟੱਕਰ ਮੰਨਦੇ ਹੋ ਕੈਪਟਨ ਸਾਹਿਬ, ਸੌਰੀ, ਮਹਾਰਾਣੀ ਪ੍ਰਨੀਤ ਕੌਰ ਔਰ ਡਾਕਟਰ ਸਾਹਿਬ?
ਮੈਂ ਤਾਂ ਪਹਿਲਾਂ ਹੀ ਕਹਿ ਰਹੀ ਹਾਂ, ਮਹਾਰਾਣੀ ਪ੍ਰਨੀਤ ਕੌਰ ਦਾ ਤਾਂ ਆਧਾਰ ਹੀ ਨਹੀਂ ਰਿਹਾ ਕੋਈ। ਲੋਕ ਇਹੀ ਕਨਫਿਊਜ਼ ਹੈ ਵੀ ਇਹ ਕਿੱਥੋਂ ਆਏ ਹੈ। ਡਾਕਟਰ ਗਾਂਧੀ ਨੂੰ ਆਮ ਆਦਮੀ ਪਾਰਟੀ ਨੇ ਇੱਕ ਪਹਿਚਾਣ ਦਿੱਤੀ ਸੀਗੀ। ਉਸ ਤੋਂ ਬਾਅਦ ਜਦੋਂ ਪਿਛਲੀ ਵਾਰ ਇਲੈਕਸ਼ਨਾਂ ਹੋਈਆਂ, ਉਦੋਂ ਇੱਕ ਨਵੀਂ ਪਾਰਟੀ ਤੋਂ ਆ ਗਏ, ਕਦੇ ਉਹ ਆਜ਼ਾਦ ਆ ਗਏ, ਹੁਣ ਉਹ ਕਾਂਗਰਸ ਤੋਂ ਆ ਗਏ। ਮਤਲਬ ਜਿਹੜੇ ਲੋਕਾਂ ਦਾ ਸਟੈਂਡ ਹੀ ਨਹੀਂ ਹੈ, ਲੋਕ ਬਹੁਤ ਸਮਝਦਾਰ ਹੋ ਚੁੱਕੇ ਹੈ, ਲੋਕ ਉਹਨਾਂ ਨੂੰ ਨਹੀਂ ਪਸੰਦ ਕਰਨਗੇ। ਐਤਕੀ ਵਾਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਸ਼੍ਰੋਮਣੀ ਅਕਾਲੀ ਦਲ?
ਉਹਨਾਂ ਦਾ ਗਿਣਤੀ 'ਚ ਹੀ ਨਹੀਂ ਹੈ ਕੁਛ, ਉਹ ਤਾਂ ਵੈਸੇ ਹੀ ਖਤਮ ਹੋ ਚੁੱਕੇ ਹੈ। ਜਿਵੇਂ ਕਿ ਆਪਣੇ ਮਾਨ ਮਾਨ ਸਾਹਿਬ ਕਹਿੰਦੇ ਸੀ, ਅਕਾਲੀ ਦਲ ਕੀ ਖਾਲੀ ਦਲ ਹੈ, ਤਾਂ ਉਹਨਾਂ ਕੋਲੇ ਕੁਛ ਨਹੀਂ ਹੈ, ਉਹ ਤਾਂ ਖਤਮ ਹੋ ਚੁੱਕਿਆ।
ਤਾਂ ਬਿਲਕੁਲ ਕਹਿੰਦੇ ਅਕਾਲੀ ਦਲ ਨਹੀਂ ਖਾਲੀ ਦਲ। ਤਾਂ ਅੱਜ ਪਟਿਆਲਾ ਦੇ ਵਿੱਚ ਭਗਵੰਤ ਮਾਨ ਪਹੁੰਚ ਰਹੇ ਨੇ ਔਰ ਇਹ ਇਕੱਠ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ।